ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ ਆ। ਤੋਕੜਾ ਗੱਬਣਾ ਗਾਵਾਂ, ਕੋਈ ਮਹੀਨੇ ਦੀ, ਕੋਈ 2 ਮਹੀਨਿਆਂ ਦੀ ਚੈੱਕ ਦੇ ਵਿੱਚ ਆਉਂਦੀਆਂ। ਲਗਭਗ 15-16 ਨਗ ਵੀਰਾਂ ਕੋਲੇ ਹਾਜ਼ਰ ਹੈ ਕਿ ਡਿਟੇਲ ਆਪਾਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਨਰਿੰਦਰ ਸਿੰਘ, ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
707872296।
70878 72296।
72296।
ਆਪਾਂ 20 ਦਿਨ ਪਹਿਲਾਂ ਆਪਾਂ ਇਸੇ ਪਸ਼ੂ ਦੀ ਫਾਰਮ ਦੀ ਸਾਰੇ ਵੀਡੀਓ ਕਵਰ ਕਰੀ ਸੀਗੀ ਤੇ ਆਪਣਾ ਬਾਕੀ ਸੈਟਅਪ ਵਗੈਰਾ ਸਾਰਾ ਵਿਕ ਗਿਆ, ਸੇਲ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਪੈਲੀ ਵੀ ਠੇਕੇ ਤੇ ਲੱਗ ਗਈ ਹੁਣ ਆਪਣੀ ਤੇ ਫਾਰਮ ਵੀ ਕਿਰਾਏ ਤੇ ਚੜ ਗਿਆ।
ਹੂੰ ਹੂੰ। ਫਾਰਮ ਵੀ ਕਰਾ ਚੜ ਗਿਆ।
ਠੀਕ ਹੈ, ਤੇ ਇਹਨਾਂ ਦਾ ਇਹ ਰਹਿ ਗਈਆਂ ਆਪਣੀਆਂ ਹੈ।
ਐਂ ਰਹਿ ਗਈ। ਹਾਂਜੀ।
ਅੱਛਾ, ਇਹਨਾਂ ਦਾ ਸੌਦਾ ਹੋ ਗਿਆ, ਬੰਦੇ ਨਾਲ ਆਪਣੀ ਸੈਟਅਪ ਬੈਠੀ ਨਹੀਂ ਚੱਲ ਹਨਾ ਪਸ਼ੂਆਂ ਦੀ।
ਬੈਠੀ ਰਿਹਾ। ਹਾਂ।
ਹੁਣ ਫਿਲਹਾਲ ਇਕੱਲੇ ਆਪਣੇ ਕੋਲੇ ਪਸ਼ੂ ਵਿਕਾਊ ਆ ਤੇ ਆਉਣ ਵਾਲੀ ਮੰਨ ਕੇ ਚੱਲ ਵੀ 1 ਤਰੀਕ ਨੂੰ ਵੀਰ ਨੇ ਆਪਣੇ ਕੋਲ ਆ ਜਾਣਾ ਉਹਨੇ।
ਉਹਨੇ ਆ ਜਾਣਾ। ਹਾਂਜੀ
ਅੱਛਾ, ਉਦੋਂ ਪਹਿਲਾਂ ਪਹਿਲਾਂ ਆਪਾਂ ਸਾਰੇ ਸਾਰੇ ਨਗ ਵੇਚਣੇ ਆ।
ਹਾਂਜੀ ਹਾਂਜੀ।
ਕਿੰਨੇ ਨਗ ਟੋਟਲ ਆਪਣੇ ਕੋਲ?
15 ਹੀ ਨਾਲ।
ਠੀਕ ਹੈ, 15 ਨਗ। ਅੱਛਾ, ਉਹਦੀ ਫਿਰ ਬੈਠ ਤਾਂ ਆਪਾਂ ਕੋਈ ਵੇਚੀ ਨਹੀਂ ਹਲੇ ਤੱਕ, ਕਿਉਂਕਿ ਮੰਨ ਕੇ ਫੋਨ ਵਗੈਰਾ ਵੀ ਜ਼ਿਆਦਾ ਆਉਣ ਲੱਗ ਗਏ ਸੀਗੇ ਤੇ ਉਹ ਫਿਰ ਬੰਦੇ ਨਾਲ ਮੰਨ ਕੇ ਚੱਲ ਗੱਲ ਚੱਲਦੀ ਸੀਗੀ ਤੇ ਆਹ ਜਗ੍ਹਾ ਵਗੈਰਾ ਕਿਰਾਏ ਤੇ ਤੇ ਪਾਈ ਠੇਕੇ ਤੇ ਸਾਰਾ ਕੁਝ ਆਪਣੀ ਗੱਲਬਾਤ ਹੋ ਗਈ, ਸੰਦ ਵੀ ਸਾਰੇ ਸੇਲ ਹੋ ਗਏ।
ਹੂੰ। ਨਹੀਂ ਨਹੀਂ ਨਹੀਂ, ਕੋਈ ਨਹੀਂ ਵਿੱਚ। ਹਾਂ ਹਾਂ ਹਾਂ। ਓਕੇ ਹੋ ਗਿਆ ਸਾਰਾ ਕੁਛ। ਹਾਂ।
ਠੀਕ ਹੈ, ਤੇ ਅੱਜ 15 ਦੇ 15 ਗਾਵਾਂ ਗਈਆਂ ਤੇ ਕੈ ਕੈ ਮਹੀਨੇ ਸੂਈਆਂ ਵਾ, ਕੀ ਗੱਲਬਾਤ ਇਹਨਾਂ ਦੀ?
ਸੂਈਆਂ ਦਾ ਵਿੱਚ ਤਾਂ 4-4 5-5 ਮਹੀਨੇ ਹੋ ਗਏ, ਵਿੱਚ ਕਈਆਂ ਨੂੰ 2-2.5 ਮਹੀਨੇ ਹੋ ਗਏ, ਗੱਭਣਾ ਹੋ ਗਏ ਜਾਣੀ ਸਾਰੇ।
ਠੀਕ ਹੈ, ਚੈੱਕ ਕਿੰਨੀਆਂ ਆਉਂਦੀਆਂ ਗਈਆਂ?
ਚੈੱਕ ਤਕਰੀਬਨ ਉਹ ਪਰਲਾ ਲਾਟ ਤਾਂ ਸਾਰਾ ਹੀ ਹੋ ਗਿਆ, ਤੇ ਇਧਰੋਂ ਹੋ ਗਈਆਂ 1 1 2 3 4 4 ਇਧਰੋਂ ਹੋ ਗਈਆਂ।
ਠੀਕ ਹੈ, ਲਗਭਗ 9 ਕੁ ਗਾਈਆਂ ਚੈੱਕ ਚ ਆਉਂਦੀਆਂ।
ਹਾਂ, ਚੈੱਕ ਚ ਕਰਾਤੇ ਚੈੱਕ ਤਾਂ।
ਠੀਕ ਹੈ, ਚੈੱਕ ਕਰਾਈਆਂ ਵੀਆਂ।
ਹਾਂ ਹਾਂ ਹਾਂ।
ਠੀਕ ਹੈ, ਤੇ ਮਾੜਾ ਮਾੜਾ ਹਿੰਟ ਦੇ ਦਈਏ ਆਪਾਂ ਦਿੰਦੇ ਜਾਂਦੇ। ਪਹਿਲੇ ਨੰਬਰ ਵਾਲੀ ਗਾਂ ਕੀ ਦੁੱਧ ਕਿੰਨਾ ਹੈਗਾ?
ਦੁੱਧ ਦੇ ਆਪਣੀ ਸੱਜਰ ਸੂਈ ਦਾ ਹੈਗਾ 30-35 ਲੀਟਰ।
ਠੀਕ ਹੈ, ਹੁਣ
ਹੁਣ ਤਾਂ ਦੁੱਧ ਦੀ ਬਿਮਾਰ ਹੋਈ, ਤੁਹਾਨੂੰ ਦੱਸਿਆ ਨਾ ਵੀ ਦੋ ਤਿੰਨ ਗਾਂ ਬਿਮਾਰ ਹੋ ਗਏ ਨੇ।
ਠੀਕ ਹੈ, ਗੱਭਣ ਵੀ ਹੈ ਨਹੀਂ ਇਹ?
ਨਾ ਗੱਭਣਾ।
ਕੈ ਮਹੀਨੇ ਦੀ?
ਇਹ ਹੁਣ ਹੋ ਗਿਆ ਆਪਣਾ ਦੋ ਪੂਰੇ ਹੋ ਗਏ ਨੂੰ।
ਠੀਕ ਹੈ, ਚੈੱਕ ਚ ਆਉਂਦੀ ਆ।
ਹਾਂ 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 ਹਾਂ।
ਠੀਕ ਹੈ, ਅੱਗੇ 2 ਨੰਬਰ ਨਾਲ ਨਾਲ ਤੁਰੇ ਚਲੋ ਜੀ।
ਇਹ ਹੈਗੀ 40 ਪਲੱਸ ਵਾਲੀ।
ਠੀਕ ਹੈ,
ਇਹ ਵੀ ਇਹ ਹੋ ਗਿਆ 2 ਕੁ ਮਹੀਨੇ ਭਰੇ ਨੂੰ।
ਠੀਕ ਹੈ,
ਹਾਂ, ਇਹ ਹਲੇ ਚੱਕ ਚ ਨਹੀਂ ਆਈ, ਜਦੋਂ ਕਰਾਈ ਨਹੀਂ ਇਹ।
5-10 ਨੂੰ ਚੈੱਕ ਚ ਆ ਜੂਗੀ।
ਹਾਂ, ਆਜੂ ਆਜੂ ਆਜੂ। ਹਾਂ ਹਾਂ, ਡਰਾਈ ਆ।
ਠੀਕ ਹੈ, ਦੁੱਧੋਂ ਡਰਾਈ ਬਿਲਕੁਲ। ਠੀਕ ਹੈ, 3 ਨੰਬਰ ਜੀ।
ਤਿੰਨ ਨੰਬਰ ਥੋੜਾ ਦੁੱਧ ਦਿੰਦੀ ਆ, 5-4 ਕਿਲੋ।
ਠੀਕ ਹੈ, ਚੈੱਕ ਚ ਚੈੱਕ ਹੋਈ ਵੀ ਆ।
ਹਾਂ, ਚੈੱਕ ਓਕੇ ਹੋਈ ਵੀ ਆ। ਹਾਂ ਹਾਂ
ਠੀਕ ਹੈ, ਤੇ ਅੱਗੇ ਆ ਗਈ 4 ਨੰਬਰ ਜੀ।
ਹਾਂ। ਇਹ ਦੁੱਧ ਤੋਂ ਛੱਡੀ ਵੀ ਆ ਤੇ ਉਹ ਓਕੇ ਆ ਇਹ।
ਠੀਕ ਹੈ, ਗੱਭਣ ਹੈਗੀ ਆ।
ਹਾਂ।
ਕੈ ਮਹੀਨੇ ਦੀ?
ਇਹਨੂੰ ਤੀਜਾ ਲੱਗ ਗਿਆ।
ਠੀਕ ਹੈ, 3 ਮਹੀਨੇ ਦੀ ਗੱਭਣ।
ਹਾਂ ਹਾਂ, ਉਹ ਹੈ ਇਹ 40 35 40 ਵਾਲੀ ਪਲੱਸ ਹੀ ਗਾਂ, ਵਧੀਆ ਗਾਂ ਬਰੀਡ ਚ।
ਅੱਗੇ ਠੀਕ ਹੈ, ਅੱਗੇ ਨਾਲ ਆ ਗਈ 5 ਨੰਬਰ ਤੇ ਜੀ।
ਇਹਨੂੰ ਹਲੇ ਟੀਕਾ ਭਰੇ ਨੂੰ ਮਹੀਨਾ ਹੋਇਆ।
ਠੀਕ ਹੈ, ਮਹੀਨਾ ਕੁ ਟੀਕਾ, ਪਰ ਦੁੱਧ ਕਿੰਨਾ ਜੀ ਥੱਲੇ ਦੇ?
ਹੂੰ। ਇਹ ਤੇਰੇ 5-6 ਲੀਟਰ ਆ।
ਠੀਕ ਹੈ, ਅੱਗੇ ਨਾਲ ਆ ਗਈ 6ਵੇਂ ਤੇ ਜੀ।
ਪਲੂਣ ਬੱਚੀ ਹੋਈ ਆ। ਇਹ ਥੋੜੇ ਹੈਗਾ 12 ਲੀਟਰ। ਇਹ ਵੀ ਓਕੇ ਆ, 3 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ, ਗੱਭਣ ਚੈੱਕ ਆ।
ਹਾਂ, ਆ ਵੀ ਗੱਭਣ ਚੱਕਾ।
ਦੁੱਧ ਕਿੰਨਾ ਥੱਲੇ ਦੇ ਜੀ?
ਇਹਨਾਂ ਦੇ 12 12 13 ਲੀਟਰ ਦੁੱਧ ਹੈਗਾ।
ਠੀਕ ਹੈ, ਕਾਲੀ ਦੇ ਤੇ ਇਹਦੇ ਥੱਲੇ।
ਹਾਂ ਹਾਂ ਹਾਂ।
ਠੀਕ ਹੈ, ਅੱਗੇ ਨਾਲ ਕੋਨੇ ਵਾਲੀ ਆ ਗਈ ਜਿਹੜੀ।
ਇਹ ਹੈਗੀ ਡੁੱਲ ਜਾਣੀ, ਇਹ ਦੋ ਥਣ ਚੱਲਦੇ ਆ, ਦੁੱਧ ਹੈਗਾ 30 ਲੀਟਰ ਦੇ ਥੱਲੇ।
ਠੀਕ, ਹੁਣ ਵੀ ਦੋ ਥਣਾ ਜੀ।
ਹਾਂ, ਸੂਈ ਨੂੰ ਥੋੜਾ ਜਿਹਾ ਹੀ ਹੋਇਆ ਹਲੇ।
ਠੀਕ ਹੈ, ਮਗਰ ਥਣਾ ਦਾ ਚੱਲਦਾ ਕਿ ਮੂਹਰਲੇ ਚੱਲਦੇ ਆ?
ਡੇਢ ਇੱਕ ਸਾਈਡ ਚੱਲਦਾ ਇੱਧਰਲੇ।
ਠੀਕ ਆ, ਕਵੈਣੀ ਵਾਲੇ ਦੋਨੇ ਥਣ ਡੈਡ ਆ।
ਹਾਂ।
ਠੀਕ ਆ, ਬਹਿਣੀ ਵਾਲੇ ਥਣ ਦੋਨੇ ਚੱਲਦੇ ਆ।
ਹਾਂ, ਇੱਧਰਲੇ ਪਾਸੇ ਚੱਲਦੇ ਦੋਨੇ।
ਠੀਕ ਹੈ, ਠੀਕ ਹੈ।
ਹਾਂ,
ਤੇ ਸੂਈ ਨੂੰ ਚਿਰ ਥੋੜਾ ਹੀ ਹੋਇਆ ਹਨਾ?
ਹਾਂ, ਮਹੀਨਾ ਡੇਢ ਮਹੀਨੇ ਹੋਇਆ ਇਹ।
ਠੀਕ ਆ, ਬੱਚਾ ਵਗੈਰਾ ਹੈ ਨਹੀਂ ਹਨਾ?
ਬੱਚਾ ਹੁਣੇ ਮਰਿਆ, ਚਾਹੇ ਨਾ ਵੀ ਅਸੀਂ ਘਰੇ ਰੱਖ ਲਾਂਗੇ ਇਹਨੂੰ।
ਠੀਕ ਹੈ। ਤੇ ਅੱਗੇ ਜਿਹੜੀ ਨਾਲ ਆ ਗਈ?
ਇਹ ਸਾਡੇ ਦੁੱਧ ਹੈਗਾ, ਇਹਨੂੰ 2 ਮਹੀਨੇ ਹੋ ਗਏ ਆਪਣੇ, ਇਹ ਚੈੱਕ ਹੋ ਗਈ ਤੇ ਦੁੱਧ ਇਹ ਸਾਡੇ ਹੈਗਾ 30-32 ਲੀਟਰ ਹੁਣ ਵੀ।
30-32 ਲੀਟਰ ਦੁੱਧ ਹੁਣ ਤਿਆਰ ਆ।
ਤਿਆਰ ਆ, ਤਿਆਰ ਆ। ਬਹੁਤ ਵੱਡੀ ਗਾਂ ਇਹਦਾ, ਫਿਰ 45 ਪਲੱਸ ਵਾਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਸੂਆ ਤਾਂ ਲਗਭਗ ਹੋ ਤੀਜਾ ਕੁ ਫਿਰ ਸਰ?
ਤੀਜੇ ਸੂਈ ਵੀ ਹੈ।
ਅੱਛਾ, ਤੀਜੇ ਸੂਏ ਸੂਈ ਹੋਈ ਆ ਹਨਾ?
ਹਾਂ, ਇਹ ਬੱਚੀ ਦੂਜੇ ਸੂਈ ਸੂਈ ਆ।
ਠੀਕ ਆ। ਅੱਗੇ ਜਿਹੜੀ ਫਿਰ ਬੈਠੀ ਆ ਨਾਲ ਜੀ? ਅੱਛਾ, ਦੂਜੇ ਸੂਏ ਸੂਈ ਹੋਈ ਆ।
ਹਾਂ, ਇਹ ਥੱਲੇ ਵੀ ਹੈਗਾ 20-22 ਲੀਟਰ ਦਾ ਦੁੱਧ।
ਠੀਕ ਹੈ। ਗੱਭਣ ਤਾਂ ਨਹੀਂ ਹਜੇ?
ਗੱਭਣ।
ਅੱਛਾ, ਚੈੱਕ ਚਾਹੁੰਦੀ ਆ।
ਹਾਂ ਹਾਂ,
ਠੀਕ ਹੈ। ਸੀਮਨ ਤਕਰੀਬਨ ਸਾਰਿਆਂ ਦੇ ਲੱਗਿਆ ਵਾ ਵੀ ਦੋ ਕੁ ਨੂੰ ਛੱਡ ਕੇ।
ਲੱਗੇ ਪਿਆ। ਹਾਂ ਹਾਂ,
ਠੀਕ ਆ। ਅੱਗੇ ਜਿਹੜੀ ਨਾਲ ਆ ਗਈ ਜੀ?
ਇਹ ਵੀ, ਇਹ ਥੱਲੇ ਦੁੱਧ ਹੈਗਾ 10 ਲੀਟਰ। ਥੋੜੀ ਜਿਹੀ ਬਿਮਾਰ ਜੀ ਹੋ ਗਈ ਸੀ।
ਠੀਕ ਹੈ,
ਹਾਂ, ਥੋੜੀ ਜਿਹੀ ਵੀਕਨੈਸ, ਉਹ ਗੱਭਣ ਹੈਗੀ ਹੈ।
ਠੀਕ ਹੈ, ਗੱਭਣ ਹੈਗੀ ਹੈ।
ਹਾਂ ਹਾਂ, ਇਹ ਵੀ ਓਕੇ ਆ।
ਅੱਗੇ ਤੁਰੇ ਚਲੋ, ਕਾਲੀ ਤੇ ਆ ਜਾਓ ਜੀ। ਚੈੱਕ ਜਾਈ?
ਨਹੀਂ ਨਹੀਂ, ਇਹ ਮਹੀਨਾ ਸੀ ਹੋਇਆ ਭਰੀ ਨਹੀਂ।
ਅੱਛਾ, ਇਹ ਚੈੱਕ 'ਚ ਨਹੀਂ ਆਉਂਦੀ ਵਾਲੇ।
ਹਾਂ, ਆਹ ਤਿੰਨ ਹੋਈਆਂ।
ਅੱਛਾ, ਇਹ ਤਿੰਨੋਂ ਚੈੱਕ ਹੋਈਆਂ ਹੋਈਆਂ।
ਹਾਂ, ਇਹ ਹੈਗਾ 10-12 ਲੀਟਰ ਜੋ।
ਕਾਲੀ ਥੱਲੇ ਦੁੱਧ ਕਿੰਨਾ ਹੈਗਾ ਜੀ?
ਹਾਂ ਹਾਂ, ਹੈਗਾ ਹੈਗਾ 12 ਲੀਟਰ ਦਾ, ਪਲੂਣ ਵੱਛੀ ਸੂਈ ਵੀ ਆ।
ਠੀਕ ਹੈ, ਠੀਕ ਹੈ।
ਹਾਂ
ਤੇ ਅੱਗੇ ਜਿਹੜੀ ਨਾਲ ਜਿਹੜੀ ਬੈਠੀ ਇਹ ਵੀ ਚੈੱਕ 'ਚ ਆ ਗਈ ਹੈ ਨਾ?
ਹਾਂ, ਇਹ ਹਲੇ ਵੀ ਹੈਗਾ 10-12 ਲੀਟਰ।
3 ਮਹੀਨੇ ਚੈੱਕ ਆ।
ਇਹਨਾਂ ਸਾਰੇ ਥੱਲੇ 12-12 13 ਲੀਟਰ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਇਹਨਾਂ ਦਾ ਆਹ ਤਿੰਨ ਤਿੰਨ ਮਹੀਨੇ ਟੱਪ ਗਿਆ ਤਾਂ ਸਾਰੀਆਂ।
ਠੀਕ ਹੈ।
ਉਹ ਵੀ ਇੱਕ ਦੋ ਤਿੰਨ ਵਿੱਚ ਹੈਗੇ।
ਆ ਕੋਨੇ ਵਾਲੀ ਵੈੜ ਦਿਖਾ ਦੀ ਆ ਵਾ, ਬਹੁਤ ਡਬਲ ਸੁਨੱਖਾ ਬਾਣਾ ਜਾਵਾਂ ਹਨਾ।
ਹਾਂ ਹਾਂ ਹਾਂ, 45 ਪਲੱਸ ਆ।
ਠੀਕ ਹੈ। ਹੁਣ 12 ਲੀਟਰ ਦੁੱਧ ਹਾਜ਼ਰ ਆ।
ਹਾਜ਼ਰ ਹਾਜ਼ਰ ਤੀਜਾ।
ਠੀਕ ਹੈ।
ਹਾਂ, ਇਹ ਤਾਂ
ਤੇ ਹੁਣ ਆਪਣੇ ਕੋਲ ਨਗ ਆ ਗਏ ਟੋਟਲ 14-15।
ਹਾਂ
ਤੇ ਜੇ ਮੰਨ ਕੇ ਚੱਲੋ ਕੋਈ ਵੀਰ ਸਿੰਗਲ ਜਾਂ ਡਬਲ ਲੈਣ ਆਉਂਦਾ, ਆਪਾਂ ਦੇਈ ਚੱਲਾਂਗੇ।
ਆਹ ਆ ਵੀ ਜੇ ਕੋਈ ਡਬਲ ਲਵੇ ਚੰਗੀ ਨਾ, ਮਾੜੀ ਮਾੜੀ ਮੋਟੀ ਕੱਢ ਦਾਂਗੇ ਸਾਰੀਆਂ।
ਠੀਕ ਹੈ। ਵੀ ਕਹਿਣ ਦਾ ਭਾਵ ਹੁਣ ਆਪਾਂ ਵੱਧ ਘੱਟ ਦੇਖਣੀ ਨਹੀਂ, ਆਪਾਂ ਵੇਚਣੀ ਹੈ ਇਹ, ਕਿਉਂਕਿ ਇੱਕ ਤਰੀਕ ਨੂੰ ਬੰਦੇ ਨੇ ਆਪਦੇ ਪਸ਼ੂ ਲੈ ਕੇ ਆਉਣੇ ਆਉਣੇ ਆ, ਉਹਨਾਂ ਨੇ ਸ਼ਿਫਟ ਕਰਨਾ ਹਨਾ।
ਹਾਂ, ਹਾਂਜੀ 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 ਹਾਂਜੀ, ਸ਼ਿਫਟ ਕਰਨਾ।
ਤੇ ਉਹ ਵੀਰ ਰੰਗ ਵਗੈਰਾ ਕਰਾ ਗਿਆ ਤੇ ਫਿਰ ਕਿੱਥੇ ਜਾ ਵੜਿਆ ਫਿਰ ਤਾਰਾਂ ਆਪਣੇ ਕਿੱਥੋਂ ਦੇ ਬੰਦੇ ਲੈ ਲਿਆ ਸਾਰਾ ਕੁਛ ਇਹ?
ਇਹ ਆਪਣਾ ਬੰਦਾ ਇੱਧਰ ਸੁਧਾਰ ਨਹੀਂ ਗਾ।
ਠੀਕ ਹੈ।
ਹਾਂਜੀ ਹਾਂਜੀ, ਸਾਹਮਣੇ।
ਅੱਛਾ, ਵੀਡੀਓ ਦੇਖ ਕੇ ਆਪਣੀ ਆ ਗਿਆ ਤੇ ਸੈਟਅਪ ਸਾਰਾ ਹੀ ਉਹਨੇ ਸਾਂਭ ਲਿਆ।
ਹਾਂਜੀ,
ਮਤਲਬ ਕਹਿੰਦਾ ਆਪਾਂ 4-5 ਸਾਲ ਦਾ ਫਿਰ ਕਿਹ ਸਾਲ ਹੋ ਗਿਆ ਐਗਰੀਮੈਂਟ ਉਹਦੇ ਨਾਲ?
5 ਸਾਲ।
ਠੀਕ ਹੈ, 5 ਸਾਲ ਦਾ ਐਗਰੀਮੈਂਟ ਹੋ ਗਿਆ ਉਹਦੇ ਨਾਲ, ਸਹੀ ਬਿਆਨਾ ਕਰ ਗਿਆ ਆਪਦਾ।
ਹਾਂਜੀ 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 ਹਾਂਜੀ,
ਠੀਕ ਹੈ। ਹੁਣ ਫਿਰ ਫਿਲਹਾਲ ਇਕੱਲੀ ਗੱਲ ਖੜੀ ਆ ਪਸ਼ੂਆਂ ਤੇ, ਪਸ਼ੂ ਰਹੇ।
ਪਸ਼ੂਆਂ ਦੇ। ਹਾਂ, ਜ਼ਿਆਦਾ ਉਹਦੇ ਨਾਲ ਓਕੇ ਹੋ ਗਿਆ ਸੀਗਾ, ਫਿਰ ਥੋੜਾ ਜਿਹਾ ਹੋਇਆ ਹੋ ਗਿਆ।
ਠੀਕ ਹੈ, ਠੀਕ ਹੈ।
ਹੂੰ,
ਚਲੋ ਫਿਰ ਸੈਟਅਪ ਬੰਦੇ ਨੇ ਪੇਮੈਂਟ ਵਗੈਰਾ ਵੀ ਦੇਖਣਾ ਹੁੰਦਾ ਹਨਾ, ਸਾਰਾ ਕੁਝ ਹੁੰਦਾ ਹੈਗਾ।
ਹਾਂਜੀ ਹਾਂਜੀ, ਗਾਵਾਂ ਸਾਰੀਆਂ ਵਧੀਆ ਬਰੀਡ ਵਾਲੀਆਂ, 40 45 35 40 ਪਲੱਸ ਵਾਲੀਆਂ ਸਾਰੀਆਂ।
ਤੇ ਨੰਬਰ ਠੀਕ ਹੈ, ਜੇਕਰ ਕੋਈ ਸਾਰੀਆਂ ਇਕੱਠੇ ਨੇ ਤਾਂ ਸਾਰੀ ਬੈਟਰ ਆ, ਨਹੀਂ ਆਪਾਂ ਦੋ ਦੋ ਕਰਕੇ ਵੀ ਦੇ ਦਾਂਗੇ।
ਹਾਂ ਹਾਂ, ਦੋ ਦੋ ਕਰਕੇ ਦੇ ਦਾਂਗੇ।
ਠੀਕ ਆ, ਵੀ ਕਿਉਂ ਤਾਂ ਜੋੜਾ ਲਊਗਾ ਬੰਦਾ, ਇੱਥੇ ਆ ਜੇ ਬੰਦਾ ਡਾਕਟਰ ਆਪਦਾ ਨਾਲ ਲੈ ਆਵੇ।
ਹਾਂ ਹਾਂ,
ਠੀਕ ਹੈ, ਥਣ ਵਗੈਰਾ ਪਾਸ ਕਰ ਲਏ ਹਨਾ।
ਹੂੰ,
ਤੇ ਪਿੰਡ ਆ ਗਿਆ ਆਪਣਾ ਸਦੋਵਾਲ, ਚੱਕ ਵਾਲੇ ਰਾਹ ਤੇ ਆਪਣਾ ਖੇਤਾਂ 'ਚ ਫਾਰਮ ਆ ਗਿਆ।
ਹਾਂਜੀ।
ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
70 78 72 296,
70878 72296।
72 296।
ਸੋ ਬਹੁਤ ਵੀਰ ਕਾਲ ਕਰਦੇ ਕਿ ਤੋਕੜ ਗੱਭਣ ਚੈੱਕ ਵਾਲੀ ਲੈਣੀ ਹੈ, ਚੈੱਕ ਵਾਲੀ ਵੈੜ ਲੈਣੀ ਹੈ।
ਹਾਂਜੀ।
ਸੋ ਅੱਜ ਜਮਾ ਤੁਹਾਨੂੰ ਆਪਾਂ ਮੇਲਾ ਇੱਕ ਤਰ੍ਹਾਂ ਦਾ ਮੰਨ ਕੇ ਚਲੋ ਵੀ ਲਾਟਰੀ ਵੀ ਪਾਤੀ, ਇੱਥੇ ਕੋਲੇ ਆ ਕੇ ਵਿਜ਼ਿਟ ਕਰੋ। ਵੀਰ ਨੇ ਹੁਣ ਮੰਨ ਕੇ ਚਲੋ ਪਸ਼ੂ ਸਾਰੇ ਵੇਚਣੇ ਆ। ਪਹਿਲੇ ਵੀ ਆਪਾਂ ਵੀਡੀਓ ਕਵਰ ਕਰੀ ਸੀ 20 ਦਿਨ ਪਹਿਲਾਂ, ਤੇ ਉਦੋਂ ਫੋਨ ਕਾਲ ਵਗੈਰਾ ਜ਼ਿਆਦਾ ਇੰਨੇ ਆ ਗਏ। ਤੇ ਵੀਰ ਨੇ ਜਿਹੜੇ ਨੇ ਫਾਰਮ ਲੈਤਾ, ਉਹਦੇ ਨਾਲ ਪਹਿਲਾਂ ਗੱਲ ਡੀਲਰ ਨਾਲ ਮੰਨ ਕੇ ਚਲੋ ਹੋ ਗਈ ਸੀ, ਤੇ ਉਹ ਕਹਿੰਦਾ ਮੰਨ ਕੇ ਚਲੋ ਪਸ਼ੂ ਆਪਾਂ ਆਪਦੇ ਲੈ ਕੇ ਆਉਣੇ, ਕਿਉਂਕਿ ਉਹਨਾਂ ਬਾਕੀ ਸੈਟਅਪ ਸਾਰਾ ਕੁਝ ਉਹਨੇ ਸਾਂਭ ਲਿਆ। ਤੇ ਹੁਣ ਤੁਸੀਂ ਇੱਥੇ ਪਹੁੰਚੋਗੇ, ਤੋਕੜ ਗੱਭਣ ਇੱਕ ਲੈਣੀ ਹੈ, ਵੈਸੇ ਡਬਲ ਦਾ ਵੀ ਦਾ ਜ਼ਿਆਦਾ ਪਰਖਦਾ, ਡਬਲ ਡਬਲ ਤੁਸੀਂ ਖਰੀਦ ਸਕਦੇ ਹੋ। ਪਿੰਡ ਸਦੋਵਾਲ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।